ਕਿ Jass Manak ਨੇ ਛੱਡ ਦਿੱਤੀ ਹੈ MUSIC Line? Live ਆ ਕੇ ਸਭ ਨੂੰ ਦੱਸੀ ਕੱਲੀ ਕੱਲੀ ਗੱਲ। ਪਰਾਡਾ Song ਤੋਂ ਫੇਮਸ ਹੋਏ ਪੰਜਾਬੀ ਗਾਇਕ Jass Manak, ਜੋ ਕਿ ਆਪਣੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ, ਉਹਨਾਂ ਦੇ ਹੈਂਡਸਮ ਲੁੱਕ ਕਰਕੇ ਉਹਨਾਂ ਦੀ ਲੱਖਾਂ ਦੇ ਵਿੱਚ ਫੈਨ ਫੋਲੋਇੰਗ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ। ਕਿਉਂ ਕੀਤੀ ਗਈ? ਕਿਉਂਕਿ Jass Manak ਜੋ ਸੀਗੇ, ਕਾਫੀ ਟਾਈਮ ਤੋਂ ਉਹਨਾਂ ਦਾ ਕੋਈ ਵੀ ਗੀਤ ਜੋ ਸੀਗਾ ਰਿਲੀਜ਼ ਨਹੀਂ ਹੋਇਆ ਸੀਗਾ, ਲਗਭਗ 1 ਸਾਲ ਹੋ ਗਿਆ ਸੀਗਾ। ਸੋ ਫੈਨਸ ਉਹਨਾਂ ਨੂੰ ਲਗਾਤਾਰ ਸਵਾਲ ਪੁੱਛ ਰਹੇ ਸੀਗੇ ਕਿ Jass Manak ਆਖਿਰਕਾਰ ਕੋਈ Song ਕਿਉਂ ਰਿਲੀਜ਼ ਨਹੀਂ ਕਰ ਰਿਹਾ, ਤੇ ਕਈਆਂ ਦੇ ਵੱਲੋਂ ਚਿੰਤਾ ਵੀ ਜਤਾਈ ਜਾ ਰਹੀ ਸੀ ਕਿ ਕੀ Jass Manak ਦੇ ਵੱਲੋਂ ਪੰਜਾਬੀ MUSIC Line ਨੂੰ ਛੱਡ ਦਿੱਤਾ ਗਿਆ। ਤੇ ਹਾਲ ਹੀ ਦੇ ਵਿੱਚ Jass Manak ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕਰਕੇ ਇਸ ਗੱਲ ਦੇ ਬਾਰੇ ਖੁਲਾਸਾ ਕੀਤਾ ਗਿਆ ਕਿ ਆਖਿਰਕਾਰ ਉਹਨਾਂ ਦੇ ਵੱਲੋਂ 1 ਸਾਲ ਤੱਕ ਮਿਊਜ਼ਿਕ ਕਿਉਂ ਨਹੀਂ ਬਣਾਇਆ ਗਿਆ। ਸੋ ਕੀ ਕੁਝ ਕਿਹਾ ਉਹਨਾਂ ਨੇ, ਆਓ ਵੇਖਦੇ ਹਾਂ।
ਹਾਂਜੀ, ਕਿਵੇਂ ਹੋ ਸਾਰੇ? ਆ ਜਾਓ। ਆਈ ਨੋ ਤੁਹਾਡੇ ਸਾਰਿਆਂ ਦੇ ਬਹੁਤ ਕੁਐਸਚਨਸ ਆ ਕਿ ਕਿੱਥੇ ਆ ਜੱਸ, ਮਿਊਜ਼ਿਕ ਨਹੀਂ ਕਰ ਰਿਹਾ, ਗਾਣੇ ਨਹੀਂ ਆ ਰਹੇ, ਮਿਊਜ਼ਿਕ ਛੱਡਤਾ। ਇੱਦਾਂ ਦਾ ਕੁਛ ਨਹੀਂ ਆ। First of all, thank you so much ਸਾਰਿਆਂ ਦਾ ਕਿ ਮੇਰੇ ਲਈ ਇੰਨੇ ਪੇਸ਼ੈਂਸ ਰੱਖਣ ਦੇ ਲਈ। ਅੱਜ ਕੱਲ੍ਹ ਦੀ ਬਿਜ਼ੀ ਲਾਈਫ ਦੇ ਵਿੱਚ ਕਿਸੇ ਕੋਲ ਕਿਸੇ ਦੇ ਲਈ ਟਾਈਮ ਨਹੀਂ ਆ। ਮੈਂ ਗਲੈਡ ਆ ਕਿ ਮੇਰੀ ਆਰਮੀ, ਮੇਰੀ ਫੈਨ ਆਰਮੀ ਸਟਿਲ ਮੈਨੂੰ ਸਪੋਰਟ ਕਰਦੀ ਆ। ਆਫਟਰ 1 ਈਅਰ ਮੈਨੂੰ ਲੱਗਦਾ ਕਿ ਨਾਓ ਆਮ ਫਾਈਨਲੀ ਬੈਕ, ਤੇ ਜਿਸ ਚੀਜ਼ ਦੇ ਲਈ ਮੈਂ ਬ੍ਰੇਕ ਲਈ ਸੀ ਸਾਊਂਡ ਐਕਸਪਲੋਰ ਕਰਨ ਦੇ ਲਈ, ਉਹ ਚੀਜ਼ ਹੁਣ ਕੰਪਲੀਟ ਆ। I hope ਜੋ ਹੁਣ ਮੈਂ ਮਿਊਜ਼ਿਕ ਬਣਾਇਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਆਹ ਸ਼ਾਰਟ ਵੀਡੀਓ ਥਰੂ ਮੈਂ ਤੁਹਾਨੂੰ ਦੱਸਦਾ ਕਿ ਮੈਂ ਇੱਕ ਸਾਲ ਦੇ ਵਿੱਚ ਕੀ ਕੀਤਾ, ਕਿ ਮੈਂ ਕਿਵੇਂ ਮਿਊਜ਼ਿਕ ਨੂੰ ਐਕਸਪਲੋਰ ਕੀਤਾ, ਸਾਰੀਆਂ ਚੀਜ਼ਾਂ। I hope you will like it.
Prada Song ਤੋਂ ਫੇਮਸ ਹੋਏ ਪੰਜਾਬੀ ਗਾਇਕ Jass Manak, ਜੋ ਕਿ ਆਪਣੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ, ਉਹਨਾਂ ਦੇ ਹੈਂਡਸਮ ਲੁੱਕ ਕਰਕੇ ਉਹਨਾਂ ਦੀ ਲੱਖਾਂ ਦੇ ਵਿੱਚ ਫੈਨ ਫੋਲੋਇੰਗ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ। ਕਿਉਂ ਕੀਤੀ ਗਈ? ਕਿਉਂਕਿ Jass Manak ਜੋ ਸੀਗੇ, ਕਾਫੀ ਟਾਈਮ ਤੋਂ ਉਹਨਾਂ ਦਾ ਕੋਈ ਵੀ ਗੀਤ ਜੋ ਸੀਗਾ ਰਿਲੀਜ਼ ਨਹੀਂ ਹੋਇਆ ਸੀਗਾ, ਲਗਭਗ 1 ਸਾਲ ਹੋ ਗਿਆ ਸੀਗਾ। ਸੋ ਫੈਨਸ ਉਹਨਾਂ ਨੂੰ ਲਗਾਤਾਰ ਸਵਾਲ ਪੁੱਛ ਰਹੇ ਸੀਗੇ ਕਿ Jass Manak ਆਖਿਰਕਾਰ ਕੋਈ Song ਕਿਉਂ ਰਿਲੀਜ਼ ਨਹੀਂ ਕਰ ਰਿਹਾ, ਤੇ ਕਈਆਂ ਦੇ ਵੱਲੋਂ ਚਿੰਤਾ ਵੀ ਜਤਾਈ ਜਾ ਰਹੀ ਸੀ ਕਿ ਕੀ Jass Manak ਦੇ ਵੱਲੋਂ ਪੰਜਾਬੀ MUSIC Line ਨੂੰ ਛੱਡ ਦਿੱਤਾ ਗਿਆ। ਤੇ ਹਾਲ ਹੀ ਦੇ ਵਿੱਚ Jass Manak ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕਰਕੇ ਇਸ ਗੱਲ ਦੇ ਬਾਰੇ ਖੁਲਾਸਾ ਕੀਤਾ ਗਿਆ ਕਿ ਆਖਿਰਕਾਰ ਉਹਨਾਂ ਦੇ ਵੱਲੋਂ 1 ਸਾਲ ਤੱਕ ਮਿਊਜ਼ਿਕ ਕਿਉਂ ਨਹੀਂ ਬਣਾਇਆ ਗਿਆ। ਸੋ ਕੀ ਕੁਝ ਕਿਹਾ ਉਹਨਾਂ ਨੇ, ਆਓ ਵੇਖਦੇ ਹਾਂ।
ਹਾਂਜੀ, ਕਿਵੇਂ ਹੋ ਸਾਰੇ? ਆ ਜਾਓ। ਆਈ ਨੋ ਤੁਹਾਡੇ ਸਾਰਿਆਂ ਦੇ ਬਹੁਤ ਕੁਐਸਚਨਸ ਆ ਕਿ ਕਿੱਥੇ ਆ ਜੱਸ, ਮਿਊਜ਼ਿਕ ਨਹੀਂ ਕਰ ਰਿਹਾ, ਗਾਣੇ ਨਹੀਂ ਆ ਰਹੇ, ਮਿਊਜ਼ਿਕ ਛੱਡਤਾ, ਇੱਦਾਂ ਦਾ ਕੁਛ ਨਹੀਂ ਆ। First of all, thank you so much ਸਾਰਿਆਂ ਦਾ ਕਿ ਮੇਰੇ ਲਈ ਇੰਨੇ ਪੇਸ਼ੈਂਸ ਰੱਖਣ ਦੇ ਲਈ। ਅੱਜ ਕੱਲ੍ਹ ਦੀ ਬਿਜ਼ੀ ਲਾਈਫ ਦੇ ਵਿੱਚ ਕਿਸੇ ਕੋਲ ਕਿਸੇ ਦੇ ਲਈ ਟਾਈਮ ਨਹੀਂ ਆ। ਮੈਂ ਗਲੈਡ ਆ ਕਿ ਮੇਰੀ ਆਰਮੀ, ਮੇਰੀ ਫੈਨ ਆਰਮੀ ਸਟਿਲ ਮੈਨੂੰ ਸਪੋਰਟ ਕਰਦੀ ਆ। ਆਫਟਰ 1 ਈਅਰ ਮੈਨੂੰ ਲੱਗਦਾ ਕਿ ਨਾਓ ਆਮ ਫਾਈਨਲੀ ਬੈਕ, ਤੇ ਜਿਸ ਚੀਜ਼ ਦੇ ਲਈ ਮੈਂ ਬ੍ਰੇਕ ਲਈ ਸੀ ਸਾਊਂਡ ਐਕਸਪਲੋਰ ਕਰਨ ਦੇ ਲਈ, ਉਹ ਚੀਜ਼ ਹੁਣ ਕੰਪਲੀਟ ਆ। I hope ਜੋ ਹੁਣ ਮੈਂ ਮਿਊਜ਼ਿਕ ਬਣਾਇਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਆਹ ਸ਼ਾਰਟ ਵੀਡੀਓ ਥਰੂ ਮੈਂ ਤੁਹਾਨੂੰ ਦੱਸਦਾ ਕਿ ਮੈਂ ਇੱਕ ਸਾਲ ਦੇ ਵਿੱਚ ਕੀ ਕੀਤਾ, ਕਿ ਮੈਂ ਕਿਵੇਂ ਮਿਊਜ਼ਿਕ ਨੂੰ ਐਕਸਪਲੋਰ ਕੀਤਾ, ਸਾਰੀਆਂ ਚੀਜ਼ਾਂ। I hope you will like it.